ਕੀ ਬੈਠ ਕੇ ਪਵਾ ਲਓ ਇਹ ਤਾਂ ਸੌਖੀ ਆ ਬਣਾਉਣੀ ਹਾਂ ਤਾਂ 2 ਮਿੰਟ ਜਿਵੇਂ ਕੋਈ ਦਾਲ ਸਬਜ਼ੀ ਹੈ ਨਹੀਂ ਗਈ ਹੂੰ ਕਿੰਨਾ ਮਿੰਟ ਚ ਬਣਾ ਲਓ ਛੋਲ ਲਿਆਣੀਆਂ ਬੱਕਲੀਆਂ ਕੀ ਬੱਕਲੀਆਂ ਕਹਿੰਦੇ ਆ ਨੇ ਬੱਕਲੀ ਕਹਿੰਦਾ ਲਾ ਇਹਨੂੰ ਬੱਕਲੀਆਂ ਦਾ ਨਹੀਂ ਪਤਾ ਰਹਿ ਗਈ ਲੈ ਮੈਂ ਨਾ ਹੈਂਗੜੀ ਡੱਬੀ ਖੋਲਣ ਲੱਗੀ ਉਹ ਮੈਂ ਦੇਖਿਆ ਨੇ ਵੀ ਸੀਲ ਲੱਗੀ ਆ ਜਦੋਂ ਖੋਲਣ ਲੱਗੀ ਸਾਰੀ ਹੈਂਗ ਮੇਰੀ ਸ਼ਰਟ ਤੇ ਪੈ ਗਈ ਹੈਂਗ ਵੀ ਪਾਉਣੀ ਆ ਹਾਂ ਕਿਉਂ ਡਾਸਾ ਲੱਗਿਆ ਆਪਾਂ ਨੂੰ ਕਟਰੂ ਨਹੀਂ ਹੁੰਦੇ ਜਿਹੜੇ ਨਵੇਂ ਜਾਂਦੇ ਹੁੰਦੇ ਉਹਨਾਂ ਨੂੰ ਡਾਸਾ ਲੱਗ ਜਾਂਦਾ ਬਰੀਕ ਪੁੱਪੂ ਕਹਿ ਰਣੇ ਜੀ ਨੂੰ ਆਪਾਂ ਉਹਨੂੰ ਰੋਕਣ ਲਈ ਦੰਦੇ ਹੁੰਦੇ ਆ ਦੁੱਧ ਨਾਲ ਆਈ ਫਰਕ ਪੈ ਜਾਂਦਾ ਤੇਰੇ ਅੰਗੂ ਫੁੱਲ ਗਈ ਦੇਖੇ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਕਿਆ ਹੋ ਰਿਹਾ ਹੈ ਬੇਟਾ ਅੱਧੀ ਗੱਤ ਨਹੀਂ ਖਾਉਂਦੇ ਓਹੋ ਕੋਈ ਨਹੀਂ ਕਰੀ ਸੀ ਚਲੋ ਕਸ਼ਮੀਰ ਚੱਲ ਕੇ ਆਗੇ ਗੁੱਡ ਮਾਰਨਿੰਗ ਲਾਤਾ ਦਾ ਖਾਖੇ ਲੈਉਣੇ ਅੱਜ ਆਹ ਲਾਤਾ ਹਾਂ ਛੋਲੇ ਪੂਰੀਆਂ ਖਾਣੀਆਂ ਮੈਂ ਨਹੀਂ ਖਾਣੀਆਂ ਹਾਂ ਛੋਲੇ ਨਾਲ ਰੋਟੀ ਖਾਣੀ ਹੈ ਮੈਂ ਦੋ ਰੈਸਪੀਆਂ ਸੋਚ ਰਹੀਆਂ ਦੇਖੋ ਇੱਕ ਤਾਂ ਦੁਪਹਿਰੇ ਸਲਾਦ ਬਣਾ ਲੈਣਾ ਛੋਲਿਆਂ ਦਾ ਹਨਾ ਖੀਰੇ ਲਿਆਵਾਂਗੇ ਹੁਣ ਆਪਾਂ ਹੀ ਕਰਦੇ ਛੋਲਿਆਂ ਨਾਲ ਪੂਰੀਆਂ ਕੱਢ ਲੈਣੇ ਨਾਲ ਸੁੱਕੇ ਆਲੂ ਬਣਾਵਾਂ ਖਾਣੇ ਜੀਰਾ ਆਲੂ ਦੇਖ ਲੈ ਖਾਣੇ ਚੱਕ ਦੇਣੇ ਫਟੇ ਛੋਲਿਆਂ ਚਾਲੂ ਨਹੀਂ ਬਣਾਵੇ ਅੱਡ ਜੀਰਾ ਆਲੂ ਬਣਾਉਣੀ ਹੈ ਪੂਰੀਆਂ ਨਾਲ ਬਣਾਵਿਏ ਜਿਉ ਮਾਦੇ ਬਣਾਵਾਂ ओके हां जी ਅੱਜ ਕੀ ਬਣਾ ਰਹੇ ਹੋ ਤੁਸੀਂ ਹੁਣ ਪਤਲੀ ਹੋਊਂਗੀ ਪਤਲੀ ਹੋਊਂਗੀ ਓਏ ਹੋਏ ਕਸਮ ਖਾ ਲਈ ਹੈ ਹਾਂ ਸੈਲਫ ਸ਼ੁਰੂ ਕਰਨਾ ਹੈ ਬੜਾ ਅੱਛਾ ਡਾਈਟ ਪਲਾਨ ਹੈ ਬੱਕਰੀਆਂ ਛੋਲਿਆਂ ਦੀਆਂ ਬੱਕਲੀਆਂ ਕੀ ਬੱਕਲੀਆਂ ਕਹਿੰਦੇ ਆ ਨੇ ਬੱਕਲੀ ਕੀ ਹੁੰਦਾ ਲਾ ਇਹਨੂੰ ਬੱਕਲੀਆਂ ਦਾ ਨਹੀਂ ਪਤਾ ਰਹਿ ਗਿਆ ਛੋਲਿਆਂ ਦੀਆਂ ਬੱਕਲੀਆਂ ਬਣ ਗਈ ਹਾਂ ਬਸ ਬੱਕਲੀਆਂ ਇਹ ਬਣ ਗਈਆਂ ਆ ਕੀ ਇਹ ਤਾਂ ਮੈਂ ਸਬਜ਼ੀ ਬਣਾਉਣੀ ਅੱਧਿਆਂ ਦੀ ਅੱਧਿਆਂ ਦੀ ਮੈਂ ਅੱਛਾ ਅੱਧਿਆਂ ਦੀ ਸਬਜ਼ੀ ਅੱਧਿਆਂ ਦੀ ਡਾਈਟ ਅੱਜ ਮੈਂ ਸਪਰਾਉਟ ਵੀ ਰੱਖ ਦਲੇ ਬਣਨੇ ਡਾਈਟ ਪਲਨ ਜਾਂਦਾ ਪਿਆ ਕੁੜੀ ਦਾ ਦੇਖਦੇ ਆ ਕਿੰਨੇ ਦਿਨਾਂ ਚ ਪਤਲੀ ਹੁੰਦੀ ਆ ਪਹੁੰਗੂਗੀ ਹਾਂ ਕੋਈ ਆਥਾਂ ਨੂੰ ਫੇਰ ਤੋਂ ਗਰਦ ਕੱਢਣੀ ਰੋਟੀਆਂ ਦੇਖੀ ਚਾਹਤ ਹਾਂ ਸੋਚਦੇ ਸੀ ਛੋਲੇ ਨਾਲ ਪੂਰੀਆਂ ਬਣਾ ਲੀਏ ਲੈ ਲੈ ਦੀ ਪੂਰੀਆਂ ਛੋਲੇ ਖਾਣੀਆਂ ਜਾਂ ਰੋਟੀ ਦੇਡ ਉਸ ਸੋਫੀ ਤਾਂ ਮੈਂ ਪੂਰੀਆਂ ਆਟਾ ਗਨ ਲੂੰ ਫਿਰ ਮੈਂ ਪੂਰੀਆਂ ਆਟਾ ਗਨ ਲਾਂ ਠੀਕ ਆ ਆ ਫਿਰ ਡਾਈਟ ਕੱਲ ਤੋਂ ਸ਼ੁਰੂ ਕਰ ਦਾਂਗੇ ਆਰਡਰ ਪਾਸ ਹੋ ਗਿਆ ਬਾ ਹੁਣ ਕੱਲ ਤੇ ਕੀ ਗੱਲ ਕੱਲ ਤਾਂ ਆਇਆ ਹੀ ਨਹੀਂ ਕਿਸਦਾ ਕੱਲ ਕਿਸੇ ਦਾ ਆ ਤੁਹਾਨੂੰ ਨਹੀਂ ਹੁਣ ਮੈਂ ਹਾਂ ਇੱਕ ਟਾਈਮ ਕਰਦੇ ਯਾਰ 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 ਤਿਆਰੀਆਂ ਆ ਤੜਕਾ ਕਰ ਆਏ ਕੀ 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 ਲਸਣ ਐ ਬਸ ਲਸਣ ਆਦਰਕ ਨੂੰ ਮੜਾਏ ਪੋਣ ਲੇਕਿਨ ਹੂੰ ਤੇ ਇੱਕ ਦਮ ਹੋ ਗਈ ਡਾਈ ਕੱਲ ਤੋਂ ਕਰਾਂਗੇ ਅੱਜ ਉਹਦਾ ਫੰਕਸ਼ਨ ਤੇ ਜਾਣਾ ਪਤਾ ਹੀ ਆ ਬਸ ਕੱਲ ਤਾਂ ਆਉਣਾ ਨਹੀਂ ਨਹੀਂ ਹੁਣ ਮੈਂ ਸਵਾਦ ਲੰਭਾ ਕਰੂੰਗੀ ਜਿਹੜਾ ਅੱਗੇ ਖਾਣਾ ਸੀ ਉਹ ਸਪਰਾਉਣਾ ਨੂੰ ਉਹ ਬਣ ਗਈ ਸਬਜ਼ੀ ਸੁਜੀ 10 ਵਜ ਗਏ ਭੁੱਖ ਲੱਗ ਗਈ ਨੂ ਨੂ ਆ ਗੀ ਬਾਲਾ ਜੀ ਧਰ ਤਾਂ ਆਲੂ ਜੀਰਾ ਹਾਂ ਆਲੂ ਜੀਰਾ ਆ ਆਲੂ ਆ ਸਾਰੇ ਕੱਟੇ ਉਥਾਨ ਮੈਂ ਤੇ ਤੇ ਹੀ ਭੁੱਲ ਗਿਆ ਬਰ ਲੜਨਾ ਹਾਂ ਸਾਰੇ ਕੱਟ ਕੇ ਕੱਟ ਕੇ ਚੱਟ ਇਹ ਕਾ ਦੇਣਾ ਪੂਰੀਆਂ ਨਾਲ ਆਹ ਦੇ ਸੁਆਹ ਅੱਛਾ ਪੂਰੀਆਂ ਛੋਲਿਆਂ ਨਾਲ ਆਲੂ ਮੈਂ ਨਾ ਹੈਂਗਰ ਡੱਬੀ ਖੋਲਣ ਲੱਗੀ ਉਹ ਮੈਂ ਦੇਖਿਆ ਨੇ ਵੀ ਸੀਲ ਲੱਗੀ ਆ ਜਦੋਂ ਫੁੱਲਨ ਲੱਗੀ ਸਾਰੀ ਹਿੰਗ ਮੇਰੀ ਸ਼ਰਟ ਤੇ ਪੈ ਗਈ। ਹਿੰਗ ਵੀ ਪਾਉਣੀ ਆ। ਹਾਂ। ਕਿਉਂ ਡਾਸਾ ਲੱਗਿਆ ਆਪਾਂ ਨੂੰ? ਹਿੰਗ ਤਾਂ ਪਸ਼ੂਆਂ ਨੂੰ ਦਿੰਦੇ ਹੁੰਦੇ ਆ ਯਾਰ। ਅਸੀਂ ਤੇ ਪਾਉਂਦੇ ਹਾਂ ਹਿੰਗ ਹੋਊਗਾ। ਟਣਕੇ ਚ ਪਾਈ ਦੀ ਵਧੀਆ। ਨਹੀਂ ਪਾਉਂਦੇ। ਹਿੰਗ ਪਤਾ ਕਾਹ ਤੋਂ ਪਾਈਂਦੀ? ਹਿੰਗ ਦਈ ਦੀ ਹੁੰਦੀ ਆ। ਕਟਰੋਂ ਨਹੀਂ ਹੁੰਦੇ ਜਿਹੜੇ ਨਵੇਂ ਜਾਮਦੇ ਹੁੰਦੇ ਆ ਉਹਨਾਂ ਨੂੰ ਡਾਸਾ ਲੱਗ ਜਾਂਦਾ। ਬਰੀਕ। ਪੂਪੂ ਕਹਿੰਦੇ ਨੇ ਜਿਹਨੂੰ ਆਪਾਂ ਉਹਨੂੰ ਰੋਕਣ ਲਈ ਦਿੰਦੇ ਹੁੰਦੇ ਆ ਗੋਡਨਾ। ਸਹੀ ਗੱਲ ਆ ਹਿੰਗ। ਤੁਸੀਂ ਪਾਉਂਦੇ ਨਹੀਂ ਹਿੰਗ ਕੇ। ਮੈਂ ਪਾਉਣੀ ਆ। ਕਦੇ ਕਦੇ ਪਾਉਣੀ ਆ ਬਰਨਾ ਇੱਥੇ ਉੱਥੇ ਤਾਂ ਮੈਂ ਰੋਜ਼ ਹੋਂਦੀ ਹਾਂ ਇੱਕ ਦੇਜਮੈਂਟ ਦੇਖਿਓ ਮਾੜੇ ਨੂਨ ਵਿੱਚ ਜਿਵੇਂ ਮੈਂ ਨੂਨ ਪਾ ਦ ਕਿਉਂਕਿ ਮੈਂ ਨੂਨ ਵੱਧ ਖਾਨੀ ਆ ਤੇ ਮੈਂ ਆਪਦੇ ਹਿਸਾਬ ਨਾਲ ਪਾ ਤਾ ਹੂੰ ਥੋੜਾ ਨੂਨ ਪਾਉਣਾ ਹਾਂਜੀ ਹਲਵਾਈ ਦੀ ਹੁਣ ਕੀ ਆਹ ਆਲੂ ਉਬਲ ਗਏ ਹੂੰ ਜੀਰਾ ਕਾਲੂ ਜੀ ਦੇ ਚ ਜੀਰਾ ਥੋੜਾ ਵੱਧ ਪਾਊਗਾ ਅੱਛਾ ਜੀਰਾ ਘੋਲ ਨੀਵਾਂ ਥੋੜੀ ਜੀ ਹਿੰਦੂ ਬਣ। ਆ ਬਸ ਬਾਲੀ ਨੂੰ। ਉਹ ਯਾਰ। ਤੁਸੀਂ ਨੀਂ ਕੰਦੇ। ਆ ਇਹਨਾਂ ਵਿੱਚ ਭੁੰਨੀ ਆਣਾ। ਤੁਸੀਂ ਖਾ ਕੇ ਦੇਖਿਓ ਨਾ। ਮੜਾ ਇਹਨੂੰ ਪੁੱਝ ਪੁੱਝ ਲਣ ਨੂੰ। ਇਹ ਕੀ ਆ? ਇਹ ਆਪਾਂ ਬਣਾਇਆ ਪੇਸਟ ਆਦਰਕ ਦਾ ਤੇ ਹਰੀ ਮਿਰਚ ਦਾ ਕੱਲੀ ਦਾ। ਇਹ 'ਚ ਲਸਣ ਨਹੀਂ ਪੋਣਾ। ਹੂੰ। ਇਹ ਬਸਿੱਧਾ ਇਹਨੂੰ ਬ੍ਰਾਊਨ ਹੋ ਗਿਆ। ਹੋ ਗਿਆ। ਹੁਣ ਇਹ ਪੁੱਝ ਜਣ। അതരൂ ਜਲਦੀ ਪੋਜੇਗੀ ਆਧੀਏ ਥੋੜੇ ਜਿਲੇ ਚਿਲੀ ਫਲੇਕਸ ਪਾਉਣੇ ਆ ਇੱਕ ਥੋੜੀ ਕਸੂਰੀ ਮੇਥੀ ਕਸੂਰੀ ਮੇਥੀ ਵੀ ਪਾ ਸਕਦੇ ਆਪਾਂ ਜੇ ਆਪਣੇ ਕੋਲ ਕਸੂਰੀ ਮੇਥੀ ਹੈ ਨਹੀਂ ਤਾਂ કડੀ ਪੱਤਾ ਪਾ ਸਕਦੇ ਆ ਠੀਕ ਹੈ ਬਸਾਰ ਪਾ ਦਿਆ ਅੱਧਾ ਚਮਚਾ ਨਮਕ ਦਾ ਧਨੀਆ ਜੀਰਾ ਪਾਊਡਰ ਗਰਮ ਮਸਾਲਾ ਮੇਰਾ ਕਿੱਥੇ ਆ ਹਲਦੀ ਜੀਰਾ ਮਸਾਲਾ ਪਾਦਣਾ ਅਸੀਂ ਕਰਾਂਗੇ ਦੁੱਧ ਜੀਰਾ ਮਸਾਲਾ ਥੋੜੀ ਜੀ ਲਾਲ ਮਚਲੀ ਕਿਉਂਕਿ ਇਹ ਥੋੜੇ ਕਰਾਰੀ ਵਧੀਆ ਲੱਗਦੀ ਆ ਆਏ ਮਸਾਲਾ ਬਣਾਵ ਲੈਣਾ ਐਨ ਚਲ ਦੇਖੋ ਠੀਕ ਹੈ ਬਸ ਇਹਨੂੰ ਬੜਾ ਸੇਕ ਲਵਾ ਕੇ ਜਿਹੜੇ ਆਪਾਂ ਨੂੰ ਵਾਲੇ ਸਿਰ ਸਾਈਡ ਦੇ ਨੇ ਸਿਮ ਕਰ ਦੇਣਾ ਯਾਰ ਦੇ ਕਿੰਨੇ ਟਾਈਮ ਲਈ ਬਸ ਸਾ ਦੇ ਬਸ ਹੋਊ ਤੇ ਅੱਲੂ ਪਹਿਲਾਂ ਮਾਲ ਲੈ ਆਪਾਂ ਤੇਰਾ ਮਸਾਲਾ ਵਧੀਆ ਲੱਗ ਜਾਂਦਾ ਨਾਲ ਲੈ ਜੇ ਵਾਲੇ ਨੂੰ ਆਲੂ ਬਸ ਸੇਕ ਮਾੜਾ ਜਿਹਾ ਲਵਾਉਣਾ ਵੀ ਜਿਹਦੇ ਨਾਲ ਮਸਾਲਾ ਲੱਗ ਜੇ ਆਲੂ ਆਲੂ ਉੱਤੇ ਬਾਦ ਨਾ ਹਰਾ ਧਣੀ ਆ ਲਓ ਤਿਆਰ ਬਸ ਹਾਂ ਕਿਹਨੂੰ ਬਾਰੇ ਸੌਕ ਮਸਾਲਾ ਤੇ ਹੋਰ ਬਰਮਤਾ ਗਰਮ ਮਸਾਲਾ ਬੜਾ ਵਧੀਆ ਲੱਗਦਾ ਸੋ ਫਿਨਿਸ਼ ਕਰਦਾ ਇਹਨੂੰ ਬਹੁਤ ਵਧੀਆ ਬਣਾ ਲੂਗੀ ਜੈਨ ਸਾਲੇ ਜੈਨ ਇਹ ਤਾਂ ਸੌਖਾ ਹੀ ਆ ਬਣਾਉਣੀ ਹਾਂ ਤਾਂ ਦੋ ਮਿੰਟ ਜਿੰਨੇ ਕੋਈ ਦਾਲ ਸਬਜ਼ੀ ਹੈ ਨਹੀਂ ਗਈ ਕਿੰਨਾ ਮਿੰਟ ਚ ਬਣਾ ਲਓ ਜੇ ਛੋਲੇ ਨਹੀਂ ਬਣਾਉਣੇ ਹਨਾ ਪੂੜੀਆਂ ਨਾਲ ਫਿਰ ਆਪਾਂ ਰਸਮੇ ਸਿਆਨ ਨੂੰ ਬਣਾ ਸਕਦੇ ਆ ਰਸਮੇ ਸੇ ਉਹ ਵੀ ਕਿਸੇ ਦਾ ਬਣਾਉਗਾ ਦਦੀ ਕੋਲੇ ਨੀਂਦੀ ਕੇ ਲੱਗਿਆ ਹੋਂ ਤੀਦੂ ਕੇ ਦੀਵਾ ਐ ਦੀਵਾ ਦੀਵਾ ਓ ਪੁਤਰੀ ਓ ਜੀ ਛੋ ਜਾ ਫਿਰ ਛੋ ਜਾ ਨੀ ਨੀ ਕਰ ਲੈ ਆ ਲੈ ਨੀ ਨਾ ਉੱਠਾ ਮਾ ਹਾ ਛੜੀ ਦੇ ਦੇ ਛੜੀ ਗੁਗਲੀ ਜੀ ਆ ਚਲੋ ਜਮੇਣ ਪਾਲਨੀ ਆ ਜਮੇਣ ਅੱਛਾ ਪੀਛਣੀ ਵੀ ਹੈ ਜਮੇਣ ਆ ਦੁੱਧ ਦੁੱਧ ਰੱਖੀ ਫਿਰਦੀ ਮੈਂ ਦੁੱਧ ਪਾ ਕੇ ਬਣਾਉਣੀ ਨੇ ਫੇ ਵਧੀਆ ਹਾਂ ਸੂਜੀ ਨਹੀਂ ਪਾਉਂਦੀ ਹੁੰਦੀ ਮੈਂ ਮਾੜੀ ਜੀ ਹਾਂ ਜਾਇ ਸੂਜੀ ਪਾਉਂ ਦੋ ਘੰਟੇ ਬਣਾਉਂਗਾ ਨੂੜ ਆ ਤਿੰਨ ਮਿੰਟ ਮੜਾ ਦੋ ਕਿਉਂ ਦੁੱਧ ਪਾਣਾ ਕਿਉਂ ਰਹਿ ਗਿਆ ਮੜਾ ਝੋਫੜਾ ਕਿੱਥੇ ਪਿਆ ਆਈ ਬਾਦੋਂ ਟੱਪੇ ਲੜ ਗਏ ਲਾ ਬੱਸੋ ਬਾਲਾ ਨਹੀਂ ਪਾਉਣਾ ਪਰ ਬੈਂਡ ਅੱਛਾ ਅਪਰ ਬੈਂਡ ਵਰਤਦੇ ਨਾ ਗੋਪਨੇ ਵਰਤਦੇ ਹਿੰਗੇ ਸਿੱਧਾ ਚਾਦੋਰੀ ਆ ਤਾ ਦੇਣਾ ਹੁਣ ਬਣਾਵਾਂਗੇ ਪੂਰੀਆਂ ਛੋਲੇ ਹੈ ਇਹ ਬਣਾਇਆ ਇਹ ਆਲੂ ਜੀ ਦਾ ਬਣ ਗਿਆ ਆ ਜਾ ਛੋਲੇ ਬਣ ਗਏ ਆ ਲੈ ਆ ਲੈ ਆ ਦੇ ਜਿੰਨਾ ਖਾ ਗਿਆ ਰੈਕਸ ਰਗਣਾ ਕਿੰਨਾ ਹਾਂਜੀ ਚੱਲਦੇ ਆ ਬਸ ਇਹਦਾ ਖਾਮ ਖਪੰਗਾ ਲੈਣਾ ਹੀ ਨਹੀਂ ਆ ਵੀ ਕਹਿੰਦੇ ਹੁੰਦੇ ਵੀ ਰੀਸ ਸੋਰੀ ਇਸ ਕੰਮ ਖਰਾਬ ਕਰ ਲੈਂਦੇ ਆ ਬੁੜੇ ਪਾਣਾ ਲਾਤੀ ਪਰ ਆਖੋ ਤੁਹਾਨੂੰ ਕੋਈ ਨਹੀਂ ਹੁਣ ਬਦਲੇ ਲੈਣਾ ਲੈਣੇ ਪਾਣੀ ਵੀ ਪੋਣਾ ਵਾਲੀ ਆਟ ਰੰਗਿਆ ਆਇਆ ਫਾੜ ਜੀ ਦਾ ਹਾਗਲੇ ਕੋ ਤੁਮ ਮੈਚ ਨੂੰ ਬਰ ਮਾਰੀ ਮਾਰੀ ਲ ਮਰੂ ਇਕਰਾ ਇਕਰਾ ਬਧੀਆ ਸ਼ਾਰਾ ਦਾਲ ਸਾਬ ਦੀ ਤਿਆਰ ਪਰ ਤੁਸੀਂ ਬੈਠੋ ਕਰਾਂ ਜਾ ਕੇ ਆਉਂਦੀ ਆਵਾ ਖਾਣ ਨੂੰ ਸ਼ਹਿਰ ਚਲ ਜਾ ਕੇ ਕਹਿੰਦੇ ਮੈਂ ਆ ਗਿਆ 2 ਮਿੰਟ ਚ ਆਟਾ ਵੀ ਤਿਆਰ ਦੁੱਧ ਪਾ ਕੇ ਗੁੰਨੀਆ ਹਾਂ ਆਟਾ ਮੈਂ ਦੁੱਧ ਪਾਣੀ ਦੁੱਧ ਪੈਂਦਾ ਹੁੰਦਾ ਆਟੇ ਜੀ ਚ ਮੈਂ ਦੁੱਧ ਪਾ ਲਉਣਾ ਪਿੰਡੋਂ ਦੁੱਧ ਲੈਂਦਾ ਜੇ ਦੁੱਧ ਨਹੀਂ ਪਾਉਣਾ ਹਨਾ ਫਿਰ 2 ਚਮਚੇ ਸੂਜੀ ਦੇ ਪਾ ਲਉ ਠੀਕ ਹੁਣ ਰਾਲੀ ਕਰੀ ਉਹ ਦੁੱਧ ਨਾਲ ਵਜਦਾ ਇਹ ਤੇ ਨਹੀਂ ਆ ਰਾ ਰੋਟ ਪੈੰਦਰ ਪਹਿਲੀ ਚੀਜ਼ ਹੈ ਜੀ ਜਰਾ ਰੋਟ ਨਹੀਂ ਪਹਿਲਾਂ ਪੂਰੀ ਆਟਾ ਤਾਂ ਦੁੱਧ ਨਾਲ ਵਜਦਾ ਸਲਾਦ ਨਹੀਂ ਭੂ ਪਾ ਕੇ ਇੱਥੇ ਰੋਟੀ ਲੈ ਕੇ ਪਤਾ ਕਰ ਮੋ ਪੂਰੀਆਂ ਦਾ ਆਟਾ ਤਿਆਰ ਆ ਇੱਧਰ ਤੇਲ ਤਿਆਰ ਆ ਇੱਧਰ ਦਾਲ ਸਾਹਿਬ ਜੀਆਂ ਸਾਰਾ ਕੁਝ ਰੈਡੀ ਆ ਬਸ ਸਾਨੂੰ ਪੂਰੀਆਂ ਕੱਢਾਂਗੇ ਤੇਲ ਗਰਮ ਨਹੀਂ ਤੇ ਨਾ ਲੱਸੀ ਹੈਗੀ ਹੈ ਨਾ ਲੱਸੀ ਨਾ ਉਹ ਲੱਸੀ ਨਾ ਪੂਰੀਆਂ ਚੱਲਣਗੀਆਂ ਜੀ ਦੇਖਿਓ ਡਿੱਕੀ ਝੜਦੀ ਤੇ ਆਪਾਂ ਸੋਹਣੀ ਡਿੱਕੀ ਨਹੀਂ ਸੋਸਟੀ ਝੜਦੀ ਛੋਲਾ ਛੋਲਾ ਜੱਥੇ ਕੰਮ ਬਹੁਤ ਆ ਜਾਂਦਾ ਚਲੋ ਜੀ ਕਦੇ ਗੱਲ ਕਰਾਂ ਬਣਾਓ ਫੇਰਾ ਪੂਰੀਆਂ ਇੰਨਾ ਕੁ ਬਣਾ ਲੈਣਾ ਨਹੀਂ ਪੂਝਿਆ ਤੇਰੇ ਵੀ ਜੱਟਾ ਦੋ ਬਾਸ ਹੋ ਰੋਟੀ ਜਿੱਪੀ ਬਣਾਦੀ ਤੂੰ ਤਾਂ ਪੂਰੀ ਨਹੀਂ ਮੜੀ ਚੋਣ ਨਾ ਸਬਜ਼ੀ ਪਰ ਪਿਆਜ਼ ਸਾਦੀ ਸਲਾਦ ਟਿਆਕ ਕੀ ਆਲੂ ਨੇ ਤੇਰੀ ਭੁੱਲੂਗੀ

ਬੱਤੀ ਉੱਠਿਆ ਨਾ ਜਰਾ ਠੀਕ ਢੋਲ ਪੂਰੀ ਤਿਆਰ ਰੱਖ ਲਈਏ ਸਵੇਰ ਵਾਲਾ ਨਾਸ਼ਤਾ ਤਿਆਰ ਸਾਊਥ ਇੰਡੀਅਨ ਹੂੰ ਸਾਊਥ ਇੰਡੀਅਨ ਲੱਸੀ ਨਾਲ ਹੋਲੇ ਵਿੱਚ ਚੱਕੋ ਜੀ ਮੈਂ ਲੱਸੀ ਨਾਲ ਮਿਲ ਪਾਈ ਹਾਂ ਹਾਂ ਪਾਣੀ ਪੀਣਾ ਲੱਸੀ ਬਾਦਸਵਾਦ ਲੱਗੂ ਮਸਾਲੇ ਵਾਲਾ ਸਬਜ਼ੀਆ ਮੰਮੀ ਨੂੰ ਵੀ ਪਾ ਦੇ ਕਰਾਂ ਹੂੰ ਕਿਵੇਂ ਬਣੀ ਡੇੜੀ ਸਵਾਦ ਚਾਹ ਨਹੀਂ ਖਾਦੀ ਹੈ ਨਹੀਂ ਹਜੇ ਖਾ ਲਈ ਡੇੜੀ ਆਲੂ ਖਾਏ ਆਲੂ ਬਹੁਤ ਘਰਾ ਲਿਆ ਹੂੰ ਠੀਕ ਹੈ